ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਇੱਕ ਤੁਹਾਨੂੰ ਅੱਜ ਜਾਣਕਾਰੀ ਦੇਣੀ ਹੈ ਨਾ, ਕਈ ਵਾਰ ਆਪਣੀ ਮੋਟਰ ਦੀਆਂ ਤਾਰਾਂ ਜਲ ਜਾਂਦੀਆਂ ਨੇ। ਤੇ ਸਭ ਤੋਂ ਪਹਿਲੀ ਗੱਲ ਇਹ ਆ ਜੀ, ਜੇ ਤੁਹਾਨੂੰ ਸ਼ੱਕ ਆ ਕਿਸੇ ਚੀਜ਼ ਦੀ ਤਾਂ ਆਟੋਮੈਟਿਕ ਕਦੇ ਨਾ ਲੱਗ ਜਾਓ ਮੋਟਰ ਦਾ। ਜਿਵੇਂ ਹੁਣ ਆਪਣਾ ਹਜੇ ਝੋਨੇ ਦਾ ਕੰਮ ਚੱਲਣਾ, ਹਜੇ ਆਪਾਂ ਨੂੰ ਮੋਟਰਾਂ ਦਾ ਪਤਾ ਨਹੀਂ, ਆਟੋਮੈਟਿਕ ਆਫ ਰੱਖੋ। ਉਸ ਤੋਂ ਬਾਅਦ ਨੰਬਰ 2 'ਤੇ ਜਿਹੜੇ ਆਪਣੇ ਮੇਨ ਗ੍ਰਿਪ ਹੁੰਦੇ ਨੇ ਆਹ, ਠੀਕ ਆ ਜੀ, ਇਹਦਾ ਫਿਊਜ਼ ਹਮੇਸ਼ਾ ਹਲਕਾ ਰੱਖਣਾ। ਤੁਹਾਨੂੰ ਫਿਊਜ਼ ਦਿਖਾਉਣਾ ਮੈਂ। ਹਾਂਜੀ, ਆਹ ਆਪਣੀ ਨਾਰਮਲ ਤਾਰ ਹੁੰਦੀ ਆ ਤੇ ਇਹਦਾ ਦੂਹਰਾ ਕਰਕੇ ਫਿਊਜ਼ ਲਾ ਦਿਓ, ਇੱਦੋਂ ਮੋਟਾ ਫਿਊਜ਼ ਨਾ ਲਾਇਓ, ਤੁਹਾਡੀ ਮੋਟਰ ਨੂੰ ਨੁਕਸਾਨ ਕਰੂਗਾ। ਵੀ ਕਹਿਣ ਦਾ ਭਾਵ ਆਹ ਦੇਖੋ, ਆਹ ਤਾਰ ਦੇ ਵਿੱਚੋਂ ਨਿਕਲ ਆਉਂਦਾ। ਜਿਹੜੀ ਆਹ ਤਾਰ ਆ ਇਹ ਥੋੜ੍ਹੀ ਜ਼ਿਆਦਾ ਪਤਲੀ ਆ, ਵੀ ਇਹ ਮੰਨ ਕੇ ਚਲੋ ਵੀ ਚਾਰ ਤਾਰਾਂ ਦਾ ਫਿਊਜ਼ ਲਾ ਦਿਓ ਬਣਾ ਕੇ, ਵੀ ਬਾਹਲਾ ਜੇ ਹੈਵੀ ਫਿਊਜ਼ ਲਾਵਾਂਗੇ ਤਾਂ ਉਹਦੇ ਨਾਲ ਆਪਣਾ ਮੋਟਰ ਦਾ ਨੁਕਸਾਨ ਆ। ਤੇ ਅਕਸਰ ਕਈ ਵੀਰ ਕਹਿ ਦਿੰਦੇ ਨੇ ਵੀ ਮੋਟਾ ਫਿਊਜ਼ ਲਾ ਦਿਓ, ਫਿਰ ਉਹ ਨਾ ਜੇ ਮੰਨ ਕੇ ਚਲੋ ਕੋਈ ਜੋੜ ਜਲ ਗਿਆ ਆਪਣਾ ਆਟੋਮੈਟਿਕ ਲੱਗਿਆ ਹੋਇਆ, ਤਾਂ ਫਿਰ ਆਪਣਾ ਫਿਊਜ਼ ਉੜਨਾ ਨਹੀਂ, ਉਹਨੇ ਡਬਲ ਫੇਸ 'ਤੇ ਮੋਟਰ ਚੱਲੀ ਜਾਣੀ ਆ। ਉਦੋਂ ਬਾਅਦ ਜੀ ਮੇਨ ਗੱਲ ਆ, ਜਦ ਆਪਾਂ ਨਾ ਮੰਨ ਕੇ ਚਲੋ ਤੁਸੀਂ ਜੋੜ ਲਾਉਣਾ ਮੋਟਰ ਦਾ, ਤੇ ਆਹ ਦੇਖੋ ਜੀ, ਤੁਹਾਨੂੰ ਮੈਂ ਵੀਡੀਓ ਦਿਖਾਉਣਾ। ਆਹ ਦੇਖੋ, ਆਹ ਜੋੜ ਟੁੱਟਾ ਹੋਇਆ ਨਾ ਆਪਣਾ, ਸੱਚ ਜੋੜ ਲੱਗਿਆ ਹੋਇਆ ਉਰੇ। ਜੇ ਮੰਨ ਕੇ ਚਲੋ ਇੱਥੋਂ ਨਾ ਕੋਈ ਤਾਰ ਜਲਦੀ ਆ, ਤੁਹਾਡੀ ਮੋਟਰ ਦੇ ਕੋਲੋਂ ਧੂੰਆਂ ਮਾਰਦਾ, ਤੁਹਾਡੇ ਕੋਲ ਮਿਸਤਰੀ ਨਹੀਂ ਹੈਗਾ, ਤਾਂ ਤੁਹਾਨੂੰ ਆਪਾਂ ਉਹਦੀ ਜਾਣਕਾਰੀ ਫੁੱਲ ਦਿੰਦੇ ਹਾਂ। ਸਭ ਤੋਂ ਪਹਿਲਾਂ ਜੀ ਉੱਪਰਲੇ ਗ੍ਰਿਪ ਕੱਢ ਲਓ ਤਿੰਨੇ। ਜੇ ਇੱਦਾਂ ਆਪਣੇ ਖਿੱਚ ਕੇ ਨਹੀਂ ਨਿਕਲਦੇ ਤਾਂ ਇਹਨੂੰ ਸਾਈਡ 'ਤੇ, ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ। ਤੇ ਇੱਦਾਂ ਪੇਚਕਸ ਲੈ ਲਓ, ਪਹਿਲਾਂ ਪੇਚਕਸ ਚੈੱਕ ਕਰ ਲਿਓ ਆਲੇ ਦੁਆਲੇ ਕੋਈ ਨੰਗਾ ਤਾਂ ਨਹੀਂ ਹੈਗਾ। ਹੋ ਸਕਦਾ ਜੇ ਤੁਹਾਡੇ ਕੋਲ ਕੱਪੜਾ ਤਾਂ ਨਾ ਤੁਸੀਂ ਪੇਚਕਸ ਨੂੰ ਕੱਪੜੇ 'ਚ ਲਪੇਟ ਲਓ। ਥੱਲੇ ਪੈਰਾਂ 'ਚ ਪ੍ਰੋਪਰ ਜਿਵੇਂ ਚੱਪਲਾਂ ਪਾਈਆਂ ਹੋਈਆਂ ਨੇ, ਚੱਪਲਾਂ ਚਾਹੀਦੀਆਂ ਨੇ। ਤੇ ਉਸ ਤੋਂ ਬਾਅਦ ਇੱਥੇ ਸਾਈਡ 'ਤੇ ਥੋੜ੍ਹਾ ਜਿਹਾ ਪੇਚਕਸ ਪਾਉਣਾ, ਜਮੀ ਮਾੜਾ ਜਿਹਾ, ਵੀ ਆਪਣਾ ਪਿੱਛੇ ਹਟ ਜਾਵੇ ਐਂ। ਆਹ ਦੇਖੋ, ਆਹ ਗ੍ਰਿਪ ਇੱਦਾਂ ਮਾੜਾ ਮਾੜਾ ਹਿਲਾਉਣਾ ਬਸ, ਇੱਧਰ ਉੱਤੋਂ ਹਿਲਾਉਣਾ ਮਾੜਾ ਜਿਹਾ, ਠੀਕ ਹੈ। ਜੇ ਖਿੱਚਣਾ ਗ੍ਰਿਪ ਤਾਂ ਤੁਸੀਂ ਹਮੇਸ਼ਾ ਵੀ ਪਹਿਲਾਂ ਉੱਪਰ ਹੱਥ ਪਾ ਲਓ, ਆਹ ਗਾਹਾਂ ਵਾਲੀਆਂ ਤਾਰਾਂ ਦਾ ਧਿਆਨ ਰੱਖਣਾ, ਠੀਕ ਹੈ ਜੀ। ਪੂਰਾ ਤੁਹਾਡਾ ਧਿਆਨ ਫੋਕਸ ਇਹ ਕੰਮ 'ਤੇ ਹੋਵੇ। ਅੱਵਲ ਮੇਰਾ ਵੀਰ ਕੋਈ ਇੱਦਾਂ ਵਾਲੀ ਹਰਕਤ ਨਾ ਕਰੇ ਤਾਂ ਵਧੀਆ ਗੱਲ ਆ। ਜੇ ਤੁਹਾਨੂੰ ਲੱਗਦਾ ਵੀ ਹਾਂ ਮਕੈਨਿਕ ਲੇਟ ਹੋ ਜੂਗਾ ਜਾਂ ਆਉਂਦਾ ਨਹੀਂ, ਤੁਹਾਡੀ ਮੋਟਰ ਲਾਈਟ ਨਿਕਲਦੀ ਆ, ਤੁਹਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਹੈਗੀ ਆ, ਠੀਕ ਆ ਜੀ, ਫਿਰ ਉੱਦਾਂ ਆਪਣਾ ਗ੍ਰਿਪ ਫੜ ਕੇ ਜੇ ਸਿੱਧਾ ਉੱਤੋਂ ਨਹੀਂ ਖਿੱਚ ਹੁੰਦਾ ਤਾਂ ਇਹਨੂੰ ਆਹ ਸਾਈਡ 'ਤੇ ਹਿਲਾ ਲਓ, ਐਂ ਹਾਂ ਸਾਈਡ 'ਤੇ ਹਿਲਾ ਹਿਲਾ ਕੇ ਨਾ ਖਿੱਚ ਲਓ ਬਾਹਰ ਨੂੰ, ਠੀਕ ਆ ਜੀ। ਇੱਦਾਂ ਨਿਕਲ ਆਉਣਾ ਬਾਹਰ ਆਪਣਾ। ਆਹ ਦੇਖੋ ਆਪਣਾ ਫਿਊਜ਼ ਪਾਇਆ ਹੋਇਆ, ਇਹ ਫਿਊਜ਼ ਉੜ ਗਿਆ ਸੀਗਾ, ਠੀਕ ਆ ਜੀ। ਇਹ ਡਬਲ ਤਾਰ ਦਾ ਫਿਊਜ਼ ਆ, ਕਿਉਂਕਿ ਜਿੰਨਾ ਫਿਊਜ਼ ਆਪਾਂ ਨਾਰਮਲ ਰੱਖਾਂਗੇ ਉਨਾ ਵਧੀਆ ਆਪਣੀ ਮੋਟਰ ਦੀ ਜ਼ਿੰਦਗੀ ਲਈ, ਠੀਕ ਆ ਜੀ। ਉਸ ਤੋਂ ਬਾਅਦ ਤਿੰਨੇ ਗ੍ਰਿਪ ਕੱਢ ਲਿਓ, ਜਿਹੜੀ ਆ ਸੁੱਚ ਆ, ਸੁੱਚ ਆਪਾਂ ਕੱਟ ਲਓ, ਠੀਕ ਆ ਜੀ। ਤੇ ਆਹ ਚਲੋ ਨਾਲ ਲੱਗੀ ਰਹਿ ਗਈ, ਇਹ ਧਿਆਨ ਰੱਖਣਾ ਤੁਸੀਂ। ਜਿਵੇਂ ਆਹ ਦੇਖੋ, ਹੁਣ ਤੁਹਾਨੂੰ ਦਿਖਾਤੀ ਨਾ ਵੀ ਆਹ ਦੋ ਫੇਸ ਕੱਟੇ ਗਏ, ਤੀਜਾ ਫੇਸ ਕੱਟ ਨਹੀਂ ਹੋਇਆ। ਇਹ ਵੀ ਆਪਣੀ ਬਹੁਤ ਵੱਡੀ ਅਣਗਹਿਲੀ ਆ।
ਵੀ ਬੰਦਾ ਕਹਿੰਦਾ ਮੈਂ ਸੁੱਚ ਕੱਟਤੀ ਤਾਂ ਤੀਜਾ ਫੇਸ ਫਸਿਆ ਰਹਿ ਗਿਆ ਨਾ, ਵੀ ਉੱਧਰੋਂ ਤੀਜੇ ਤਾਰ ਦੇ ਵਿੱਚ ਕਰੰਟ ਆ ਜੀ। ਇਹ ਚੀਜ਼ ਦੀ ਮੇਰਾ ਵੀਰ ਧਿਆਨ ਰੱਖਿਓ। ਅਤੇ ਉਸ ਤੋਂ ਬਾਅਦ ਹੀ ਫਿਰ ਆਪਾਂ ਜਾਣਾ ਬਾਹਰ। ਮੇਨ ਸਭ ਤੋਂ ਜ਼ਰੂਰੀ ਆ ਜੀ, ਜਿਹੜੇ ਆਪਣੇ ਕੇਬਲ ਦੇ ਵਿੱਚੋਂ ਆ ਕੇ ਗਰਿੱਪਾਂ 'ਚ ਕੇਬਲ ਲੱਗਦੀ ਹੈ ਨਾ, ਤੁਸੀਂ ਉਹ ਗਰਿੱਪ ਕੱਢ ਦਿਓ। ਇੱਕ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਆਪਣੀ ਲਾਈਫ ਦਾ ਸਵਾਲ ਆ ਜੀ ਇਹਦਾ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਬਾਹਰ। ਜਿਵੇਂ ਹੁਣ ਇੱਥੇ ਆਪਾਂ ਨੂੰ ਨਾ ਮੰਨ ਕੇ ਚੱਲੋ ਵੀ ਆਪਣੀਆਂ ਤਿੰਨੇ ਤਾਰਾਂ ਜਲ ਗਈਆਂ, ਤੁਹਾਨੂੰ ਇਹਦੇ ਵਿੱਚ ਪਤਾ ਨਹੀਂ ਲੱਗ ਰਿਹਾ ਵੀ ਕਿਹੜੀ ਤਾਰ ਕਿਹੜੀ ਆ, ਕਿਹੜੀ ਤਾਰ ਕਿਹਦੇ ਨਾਲ ਅਟੈਚ ਹੋਣੀ ਆ। ਤਾਂ ਜੀ ਸਭ ਤੋਂ ਪਹਿਲਾਂ ਵੀ ਰੰਗਦਾਰ ਕਰ ਦਿਓ ਅਟੈਚ। ਆ ਮੈਨੂੰ ਤਾਂ ਯਾਦ ਸੀਗੀਆਂ ਤਾਰਾਂ, ਅਤੇ ਮੇਰੀਆਂ ਦੋ ਤਾਰਾਂ ਮੱਚੀਆਂ ਸੀਗੀਆਂ, ਇੱਕ ਤਾਰ ਜਲ ਗਈ ਸੀ, ਇੱਕ ਤਾਰ ਦੂਏ ਪਾਸੇ, ਮੈਂ ਉਹ ਚੈੱਕ ਕਰ ਲਈਆਂ ਸੀਗੀਆਂ। ਜੇ ਮੰਨ ਕੇ ਚੱਲੋ ਇਹ ਤਾਂ ਨਾ ਥੱਲਿਓਂ ਜਲ ਗਈ ਸੀ, ਦੂਜੀ ਇੱਧਰੋਂ ਜਲ ਗਈ ਸੀ, ਵੀ ਉਹ ਕ੍ਰੋਸ ਜਲ ਗਈਆਂ ਸੀਗੀਆਂ। ਉਹਦੇ ਨਾਲ ਮੈਨੂੰ ਜੱਜਮੈਂਟ ਆ ਗਈ ਵੀ ਇੱਥੋਂ ਆਹ ਤਾਰ ਛੋਟੀ ਹੋ ਗਈ ਜਾਂ ਵੱਡੀ ਆ ਉੱਦਾਂ। ਅਤੇ ਬਾਕੀ ਤੁਸੀਂ ਰੰਗ ਨਾਲ ਰੰਗ ਸਿੱਧੀ ਲਾ ਦਿਓ, ਜਿਵੇਂ ਪੀਲਾ ਰੰਗ ਆ, ਪੀਲੇ ਨਾਲ ਪੀਲੀ ਲਾ ਦਿਓ, ਲਾਲ ਨਾਲ ਲਾਲ ਲਾ ਦਿਓ, ਨੀਲੇ ਨਾਲ ਨੀਲੀ ਲਾ ਦਿਓ, ਠੀਕ ਆ ਜੀ। ਉਸ ਤੋਂ ਬਾਅਦ ਕਰ ਦਿਓ ਪ੍ਰੋਪਰ ਟੇਪ। ਜੋੜ ਇੱਦਾਂ ਹਵਾ 'ਚ ਹੋਣ ਤੁਹਾਡੇ, ਵੀ ਜੋੜ ਮਿੱਟੀ 'ਚ ਨਾ ਦੱਬੋ ਕਦੇ ਵੀ, ਕਿਉਂਕਿ ਓਵਰਹੀਟ ਹੋ ਜਾਂਦਾ ਜੋੜ। ਇਹ ਚੀਜ਼ ਦਾ ਖਾਸ ਧਿਆਨ ਰੱਖਿਓ, ਨਾ ਆਪਣਾ ਨਾਲ ਦੇ ਨਾਲ ਲੱਗੇ ਜੋੜ। ਜੇ ਉਸ ਤੋਂ ਬਾਅਦ ਤੁਹਾਡਾ ਜਿਵੇਂ ਪੈਪ ਲਾਇਆ ਹੁੰਦਾ ਆਪਣਾ ਕਈ ਵੀਰਾਂ ਦਾ, ਇਹ ਜਾਣਕਾਰੀ ਆਪਾਂ ਤੁਹਾਨੂੰ ਫੇਰ ਦੇ ਦਾਂਗੇ ਕਦੇ। ਜਿਵੇਂ ਆਹ ਜੋੜ ਆ ਗੱਭੇ ਪਏ ਸੀਗੇ, ਇਹਨਾਂ ਨੂੰ ਇੱਟਾਂ ਨਾਲ ਕਵਰ ਕਰੋ, ਜਦ ਮੀਂਹ ਆ ਗਿਆ ਤਾਂ ਆਪਣਾ ਕਰੰਟ ਆ ਸਕਦਾ। ਹਾਂਜੀ, ਬਾਹਰੋਂ ਜੋੜ ਲਾ ਕੇ ਫਿਰ ਆਪਣਾ ਸਭ ਤੋਂ ਪਹਿਲਾਂ ਕੰਮ ਆ ਗਿਆ ਜੀ ਗ੍ਰਿਪ ਪਾਉਣ ਦਾ। ਤਿੰਨੇ ਫਿਊਜ਼ ਚੈੱਕ ਕਰੋ ਗ੍ਰਿਪਾਂ ਦੇ, ਜੇ ਮੋਟਾ ਫਿਊਜ਼ ਆ ਤਾਂ ਉਹਨੂੰ ਡਬਲ ਤਾਰ ਦਾ ਕਰ ਦਿਓ, ਠੀਕ ਆ ਜੀ। ਜੇ ਕੋਈ ਉੜ ਗਿਆ ਫਿਊਜ਼ ਤਾਂ ਉਹਨੂੰ ਲਾ ਦਿਓ ਅਤੇ ਤਿੰਨੇ ਗ੍ਰਿਪ ਪਾ ਦਿਓ। ਗ੍ਰਿਪ ਪਾ ਕੇ ਫਿਰ ਆਪਾਂ ਲਾਉਣੀ ਆ ਜੀ ਸੁੱਚ, ਠੀਕ ਆ ਜੀ। ਸੁੱਚ ਲਾ ਕੇ ਫਿਰ ਤੁਸੀਂ ਆ ਜਾਓ ਜੀ ਇੱਧਰ ਸਟਾਰਟਰ ਵੱਲ। ਤੁਸੀਂ ਇੱਥੇ ਆਟੋਮੈਟਿਕ ਤੋਂ ਮੋਟਰ ਨਹੀਂ ਚਲਾਉਣੀ, ਕਿਉਂਕਿ ਐਮਰਜੈਂਸੀ ਆਪਾਂ ਨੂੰ ਬੰਦ ਕਰਨੀ ਪੈਣੀ ਆ। ਬਟਨ ਤੋਂ ਡਾਇਰੈਕਟ ਚਲਾਓ। ਬਟਨ ਤੋਂ ਲਾਉਂਦੀ ਸਾਰ ਬਟਨ ਚੈੱਕ ਕਰੋ, ਜੇ ਤੁਹਾਨੂੰ ਮੋਟਰ ਦੀ ਹਰਕਤ ਲੱਗਦੀ ਆ ਕੋਈ ਵੀ ਹਾਂ ਨਹੀਂ ਕੋਈ ਹੋਰ ਫਾਲਟ ਆ, ਤਾਂ ਤੁਸੀਂ ਮੋਟਰ ਬੰਦ ਕਰ ਦਿਓ। ਅਤੇ ਜੇ ਤੁਹਾਨੂੰ ਲੱਗਦਾ ਵੀ ਨਹੀਂ ਮੋਟਰ ਦੀ ਸਹੀ ਆਵਾਜ਼ ਆ, ਵੀ ਕੋਈ ਆਵਾਜ਼ ਵੂਜ ਚੇਂਜ ਨਹੀਂ ਹੋਈ ਨਾ, ਜਿਵੇਂ ਜਾਮ ਨਹੀਂ ਹੋਈ ਹੁੰਦੀ ਨਾ, ਮੋਟਰ ਰਿਲੈਕਸ ਚੱਲਦੀ ਆ, ਪਾਣੀ ਨਹੀਂ ਚੱਕਿਆ ਮੋਟਰ ਨੇ, ਤਾਂ ਸਭ ਮੇਨ ਆਪਣੀ ਪਾਣੀ ਵਾਲੀ ਗੱਲ ਆ ਗਈ। ਬਾਕੀ ਤੁਹਾਨੂੰ ਬਾਅਦ 'ਚ ਸਮਝਾਉਂਦੇ ਹਾਂ। ਜੇ ਮੰਨ ਕੇ ਚਲੋ ਬਟਨ ਦੱਬਦੀ ਸਾਰ ਤੁਹਾਡੀ ਮੋਟਰ ਨੇ ਪਾਣੀ ਨਹੀਂ ਚੱਕਿਆ, ਤਾਂ ਮੋਟਰ ਬੰਦ ਕਰ ਦਿਓ ਬਟਨ ਤੋਂ। ਫਿਰ ਆਹ ਥੱਲਿਓਂ ਆਹ ਤਾਰ ਇੱਧਰ ਕਰ ਦਿਓ, ਇੱਧਰਲੀ ਤਾਰ ਇੱਧਰ ਕਰ ਦਿਓ, ਠੀਕ ਆ ਜੀ। ਆਹ ਨਾਰਮਲ ਆ, ਪੇਚਕਸ ਨਾਲ ਨਟ ਖੁੱਲ੍ਹ ਜਾਣਾ, ਢਿੱਲਾ ਕਰ ਦਿਓ ਇਹਨੂੰ। ਢਿੱਲਾ ਕਰਨ ਤੋਂ ਪਹਿਲਾਂ ਸੁੱਚ ਕੱਟਣੀ ਆ। ਫਿਰ ਠੀਕ ਆ ਜੀ। ਸੁੱਚ ਵਾਲੀ ਕਦੇ ਅਣਗਹਿਲੀ ਨਹੀਂ ਕਰਨੀ, ਸੁੱਚ ਹਮੇਸ਼ਾ ਪਹਿਲਾਂ ਕੱਟਣੀ ਆ, ਕਿਉਂਕਿ ਗਾਹਾਂ ਵਾਲੀ ਸਪਲਾਈ 'ਚ ਕੱਟਣੀ ਆ, ਕਿਉਂਕਿ ਕਈ ਵਾਰ ਆਪਣਾ ਇਹਦੇ ਨਾਲ ਬਕਸੇ ਨਾਲ ਹੱਥ ਲੱਗ ਜਾਂਦਾ। ਠੀਕ ਆ ਜੀ, ਅਣਜਾਣਪੁਣੇ 'ਚ ਬੰਦਾ ਜਾਣ ਕੇ ਤਾਂ ਲਾਉਂਦਾ ਨਹੀਂ ਹੁੰਦਾ, ਉਹਦੇ ਨਾਲ ਆਪਣਾ ਰਿਸਕ ਆ, ਕਿਉਂ ਨਾ ਆਪਾਂ ਰਿਸਕ ਤੋਂ ਦੂਰ ਰਹੀਏ। ਠੀਕ ਹੈ ਜੀ, ਤਾਰਾਂ ਕਰਤੀਆਂ ਚੇਂਜ, ਫਿਰ ਆਪਾਂ ਫਿਰ ਸੁੱਚ ਲਾ ਆਉਣੀ ਆ। ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਆਪਾਂ ਇੱਕ ਸੁੱਚ ਲੱਗਣ ਨੂੰ ਕੀ 2 ਸਕਿੰਟ ਲੱਗਦੇ ਨੇ, 2-3 ਸਕਿੰਟ। ਅਤੇ ਇਹ ਚੀਜ਼ਾਂ ਕਰਕੇ ਉਸ ਤੋਂ ਬਾਅਦ ਤੁਸੀਂ ਫੇਰ ਦੁਬਾਰਾ ਬਟਨ ਤੋਂ ਮੋਟਰ ਚਲਾਓ। ਫਿਰ ਜੇ ਤੁਹਾਡਾ ਮੋਟਰ ਨੇ ਪਾਣੀ ਚੱਕ ਲਿਆ ਫਿਰ ਤਾਂ ਓਕੇ ਆ ਜੀ। ਜੇ ਮੋਟਰ ਤੁਹਾਡੀ ਤੁਰ ਪਈ, ਰੁੜ ਗਈ ਮੋਟਰ, ਉਹਨੇ ਪਾਣੀ ਤਾਂ ਫਿਰ ਚੱਕਣਾ ਹੀ ਚੱਕਣਾ ਜੀ। ਤਾਰਾਂ ਦਾ ਇੱਥੇ ਆਹ ਤਾਰਾਂ ਹੁੰਦੀਆਂ ਨੇ ਮੋਟਰ ਵਾਲੀਆਂ ਪੁੱਠੀਆਂ ਕਰਨੀਆਂ। ਉਸ ਤੋਂ ਬਾਅਦ ਜੇ ਤੁਹਾਡੀ ਮਗਰੋਂ ਫੀਡਰ 'ਚੋਂ, ਜੇ ਤੁਸੀਂ ਆਟੋਮੈਟਿਕ ਨਾਲ ਚਲਾਉਂਦੇ ਹੋ, ਮੰਨ ਕੇ ਚਲੋ ਮੈਂ ਆਟੋਮੈਟਿਕ ਲਾਤਾ, ਠੀਕ ਹੈ ਜੀ, ਇੱਥੇ ਲਾਲ ਬੱਤੀ ਆ ਗਈ, ਫਿਰ ਤੁਸੀਂ ਕੀ ਕਰਨਾ, ਫਿਰ ਆਪਣੀਆਂ ਆਹ ਤਾਰਾਂ ਚੇਂਜ ਕਰਨੀਆਂ ਨੇ। ਠੀਕ ਆ ਜੀ, ਗ੍ਰਿਪ ਕੱਢ ਲੈਣੇ ਨੇ, ਫਿਰ ਵੀ ਤਿੰਨੇ ਗ੍ਰਿਪ ਕੱਢਣੇ ਨੇ ਜੀ। ਫਿਰ ਵੀ ਆਹ ਉੱਪਰੋਂ ਕੇਬਲ ਆ ਗਈ ਆਪਣੀ, ਆਹ ਤਾਂ ਕੇਬਲ ਆ ਕੇ ਘੁੰਮ ਕੇ ਆਹ ਆਪਣੀ ਗ੍ਰਿਪਾਂ 'ਚ ਵੜ ਗਈ ਅਤੇ ਲਾਈਟ ਆ ਗਈ ਸੀ, ਚੱਲ ਪਈ ਲਾਈਟ। ਆਹ ਦੇਖੋ ਹੁਣ ਹਰੀ ਬੱਤੀ ਚੱਲਦੀ ਆ। ਠੀਕ ਆ ਜੀ, ਚਲੋ ਇਹ ਤਾਂ ਗੱਲਾਂ ਗੱਲਾਂ 'ਚ ਆਪਾਂ ਤੁਹਾਨੂੰ ਦੱਸਦੇ ਹਾਂ, ਸਲਾਹ ਦਿੰਦੇ ਹਾਂ ਨਾਲ। ਅਤੇ ਹੁਣ ਸਾਡੇ ਆਹ ਮੋਟਰ ਦਾ ਮੈਂ ਤਾਰਾਂ ਬਦਲੀਆਂ ਸੀਗੀਆਂ, ਹੁਣ ਮੋਟਰ ਚੱਲਦੀ ਆ। ਦੇਖੋ ਪਾਣੀ ਚੱਕਿਆ ਹੋਇਆ ਇਹਦਾ, ਪੈਪ ਜਾਂਦਾ ਆਪਣਾ ਪ੍ਰੋਪਰ, ਆਹ ਦੇਖੋ ਜੀ। ਠੀਕ ਆ ਜੀ, ਪਹਿਲਾਂ ਇਹਨੇ ਪਾਣੀ ਚੱਕਿਆ ਨਹੀਂ ਸੀ, ਫਿਰ ਉਹ ਨਾ ਤਾਰਾਂ ਚੇਂਜ ਕਰਨ ਦੇ ਨਾਲ ਆਪਾਂ ਲਾਤੀਆਂ। ਅਤੇ ਜੇ ਆਪਣੇ ਉੱਪਰ ਕੇਬਲ ਦੀ ਗੱਲ ਕਰਦੇ ਸੀਗੇ, ਜਿਹੜੀ ਬਾਹਰੋਂ ਕੇਬਲ ਘੁਮਾ ਕੇ ਆ ਕੇ ਆਪਣੀ ਗ੍ਰਿਪਾਂ ਦੇ ਉੱਪਰ ਵੜ ਗਈ ਜੀ, ਫਿਰ ਆਪਾਂ ਤਿੰਨੇ ਗ੍ਰਿਪ ਕੱਢ ਲੈਣੇ ਨੇ। ਥੱਲੇ ਵਾਲੀ ਜਿਹੜੀ ਪੀਲੀ ਤਾਰ ਆ, ਪੀਲੀ ਅਤੇ ਨੀਲੀ ਨੂੰ ਚਾਹੇ ਕ੍ਰੋਸ ਕਰ ਦਿਓ। ਜਿਵੇਂ ਹੁਣ ਨਾ ਦੇਖੋ ਤਾਰ ਨਾ ਛੋਟੀ ਰਹਿ ਜਾਂਦੀ ਹੁੰਦੀ ਆ ਕਈ ਵਾਰ, ਫਿਰ ਆਪਾਂ ਇੱਕ ਚੀਜ਼ ਦੀ ਗਲਤੀ ਕਰ ਜਾਂਦੇ ਹਾਂ। ਜੇ ਮੰਨ ਕੇ ਚਲੋ ਪੀਲੀ ਤਾਰ ਆਪਣੀ ਛੋਟੀ ਹੈ, ਪੂਰੀ ਪੂਰੀ ਆਈ ਹੋਈ ਆ, ਫਿਰ ਤੁਸੀਂ ਨੀਲੀ ਅਤੇ ਲਾਲ ਤਾਰ ਚੇਂਜ ਕਰ ਦਿਓ। ਠੀਕ ਆ ਜੀ, ਜਿਹੜੀਆਂ ਵੱਡੀਆਂ ਨੇ ਤੁਹਾਨੂੰ ਲੱਗਦਾ ਵੀ ਸੌਖੀਆਂ ਚੇਂਜ ਹੋ ਜਾਣਗੀਆਂ, ਦੋ ਚੇਂਜ ਕਰਨੀਆਂ ਨੇ, ਚਾਹੇ ਖੱਬੇ ਹੱਥ ਵਾਲੀ ਅਤੇ ਗਬਲੀ ਨਾਲ ਚੇਂਜ ਕਰ ਦਿਓ, ਚਾਹੇ ਸੱਜੇ ਹੱਥ ਵਾਲੀ ਨਾਲ ਗਬਲੀ ਚੇਂਜ ਕਰ ਦਿਓ। ਠੀਕ ਆ ਜੀ, ਜਿਵੇਂ ਆਹ ਪੇਅਰ ਹੋ ਗਿਆ, ਪੇਅਰ ਇੱਧਰਲਾ ਚੇਂਜ ਕਰ ਦਿਓ, ਚਾਹੇ ਪੇਅਰ ਪਰਲਾ ਚੇਂਜ ਕਰ ਦਿਓ। ਉਸ ਤੋਂ ਬਾਅਦ ਆਪਣੀ ਆਟੋਮੈਟਿਕ ਦੇ ਵਿੱਚ ਜਦ ਆਪਾਂ ਆਟੋਮੈਟਿਕ ਲਾਉਣਾ ਤਾਂ ਲਾਲ ਬੱਤੀ ਆ ਜਾਣੀ ਆ ਜੀ। ਠੀਕ ਆ ਜੀ, ਜੇ ਆਟੋਮੈਟਿਕ ਆਪਾਂ ਹਰੀ ਬੱਤੀ ਆ ਗਈ ਤਾਂ ਉਹ ਤਾਂ ਆਪਣੀ ਮੋਟਰ ਚੱਲੇ ਪੈਣੀ ਆ। ਜੇ ਲਾਈਟ ਹੈਗੀ ਆ, ਹਰੀ ਬੱਤੀ ਨਹੀਂ ਆਈ, ਕੁਛ ਕੁ ਸਕਿੰਟ ਲੈ ਗਈ, ਫਿਰ ਤਾਂ ਆਪਣੀ ਮੋਟਰ ਚੱਲ ਪੈਣੀ ਆ ਜੀ। ਜੇ ਆਪਣਾ ਉੱਧਰੋਂ ਜੋੜ ਜਲਦਾ ਤਾਂ ਜੋੜ ਜਲਣ ਤੋਂ ਤੁਹਾਨੂੰ ਆਹ ਦੱਸਤਾ ਜੀ, ਜੋੜ ਲਾ ਕੇ ਤਾਂ ਥੱਲਿਓਂ ਤਾਰਾਂ ਚੇਂਜ ਕਰਨੀਆਂ ਨੇ। ਜੇ ਬਾਹਰ ਆਪਣੇ ਮੰਨ ਕੇ ਚਲੋ ਫੀਡਰ ਦੇ ਵਿੱਚੋਂ ਨਾ ਕੋਈ ਤਾਰ ਜਲ ਜਾਂਦੀ ਹੁੰਦੀ ਆ ਤਾਂ ਉਹ ਗਰਿੱਡ 'ਚੋਂ, ਤਾਂ ਕਈ ਵਾਰ ਆਪਾਂ ਕਹਿ ਨਹੀਂ ਹੁੰਦੇ ਵੀ ਲਾਈਨ ਪੁੱਠੀ ਆ ਗਈ, ਤਾਂ ਲਾਈਨ ਪੁੱਠੀ ਆਉਣ ਦਾ ਕਾਰਨ ਉਹ ਹੁੰਦਾ। ਠੀਕ ਹੈ ਜੀ, ਉਹ ਥੱਲਿਓਂ ਆਪਣੀਆਂ ਤਾਰਾਂ ਚੇਂਜ ਕਰ ਦਿਓ। ਸੁੱਚ ਦਾ ਖਾਸ ਧਿਆਨ ਰੱਖਣਾ, ਜਿਵੇਂ ਤੁਹਾਨੂੰ ਦਿਖਾਇਆ ਸੀ ਨਾ ਮੈਂ ਸੁੱਚ, ਵੀ ਆਪਾਂ ਸੁੱਚ ਕੱਟਤੀ, ਇੱਕ ਫੇਸ ਲੱਗਿਆ ਰਹਿ ਗਿਆ, ਤਾਂ ਉਹ ਨੁਕਸਾਨਦੇਹ ਆ, ਕਿਉਂਕਿ ਆਪਣਾ ਕਰੰਟ ਆ ਸਕਦਾ। ਇਸ ਕਰਕੇ ਜਾਨ ਦੀ ਥੋੜ੍ਹੀ ਜਿਹੀ ਉਹ ਰੱਖਣਾ ਆਪਾਂ।
ਵੀ ਧਿਆਨ ਰੱਖਣਾ ਥੋੜ੍ਹਾ ਉਹ ਚੀਜ਼ ਬਾਰੇ। ਹੁਣ ਚਲੋ ਆਪਣੀ ਚੱਲ ਪਈ ਲਾਈਟ। ਬਾਕੀ ਸਮਾਨ ਆ ਉਹਦਾ ਨਾਂ ਰੱਖੋ ਜੀ ਮੋਟਰ ਦਾ, ਵੀ ਹਰੇਕ ਮੋਟਰ 'ਤੇ ਆਪਣਾ ਟੇਪ ਰੋਲ ਜਿਵੇਂ ਪਿਆ ਹੁੰਦਾ, ਵੀ ਟੇਪ ਰੋਲ ਸਾਰਾ ਕੁਛ ਉੱਦਾਂ ਚੀਜ਼ਾਂ ਤਿਆਰ ਰੱਖੋ। ਪੇਚਕਸ ਤੁਹਾਡਾ ਮੋਟਰ 'ਤੇ ਹੋਣਾ ਚਾਹੀਦਾ, ਪਲਾਸ, ਜਾਣੀ ਪੇਚਕਸ ਪਲਾਸ ਦੀ ਇੱਕ ਚੀਜ਼ ਦੀ ਉਹ ਧਿਆਨ ਰੱਖਣਾ ਆਪਾਂ। ਵੀ ਜਿਵੇਂ ਆਹ ਤੁਹਾਨੂੰ ਦਿਖਾਉਂਦਾ ਨਾ ਮੈਂ ਪਲਾਸ ਜਿਹੜਾ ਲੈ ਕੇ ਆਇਆ, ਇਹ ਆਹ ਦੇਖੋ, ਆਹ ਮੂਹਰੇ ਤੁੜਿਆ ਹੋਇਆ। ਇਹ ਚੀਜ਼ ਦਾ ਧਿਆਨ ਰੱਖਣਾ ਹਮੇਸ਼ਾ ਜਦ ਵੀ ਤੁਸੀਂ ਪਲਾਸ ਵਰਤਣਾ, ਠੀਕ ਹੈ ਜੀ। ਤਿੜਿਆ ਹੋਇਆ ਪਲਾਸ ਤੁਸੀਂ ਹੈਵੀ ਲਿਓ। ਮੇਰਾ ਪਲਾਸ ਘਰੇ ਰਹਿ ਗਿਆ ਸੀ, ਮੈਂ ਇੱਥੋਂ ਮੋਟਰ ਤੋਂ ਹੀ ਚੱਕਿਆ, ਇਹ ਪੁਰਾਣਾ ਸੀਗਾ ਅਤੇ ਆਹ ਤਿੜ ਜਾਂਦਾ ਇਹ। ਅਤੇ ਇਹ ਨਾ ਮੇਰਾ ਦੂਜਾ ਉਹਨਾਂ 'ਤੇ ਪੈਪ ਪਾਏ ਹੋਏ ਨੇ ਇੱਥੇ, ਜਿਹੜੇ ਮੇਰੇ ਕੋਲ ਪਲਾਸ ਰੱਖਿਆ ਹੋਇਆ ਉਹ 'ਤੇ ਇੱਥੇ ਨਾ ਪੈਪ ਜਿਹੜਾ ਆਪਣਾ ਟੂਟੀਆਂ ਵਾਲਾ ਪੈਪ ਹੁੰਦਾ, ਉਹਦੇ ਟੁਕੜੇ ਚਾੜ੍ਹੇ ਹੋਏ ਨੇ ਦੋਏ। ਉਹਦੇ ਨਾਲ ਮਾੜਾ ਆਪਣੀ ਸੇਫਟੀ ਰਹਿੰਦੀ ਹੈ। ਅਤੇ ਪੇਚਕਸ ਹੋ ਗਿਆ ਆਪਣਾ, ਇਹ ਪ੍ਰੋਪਰ ਰੱਖੋ ਤੁਸੀਂ, ਕਿਉਂਕਿ ਕਰੰਟ ਦਾ ਕੰਮ ਰਿਸਕੀ ਹੁੰਦਾ। ਨਾ ਤਾਂ ਵੀਰੇ ਇਹਨਾਂ ਨੇ ਬੋਲਣ ਦੇਣਾ। ਜਿੰਨੀ ਕੁ ਜਾਣਕਾਰੀ ਮੈਨੂੰ ਤੁਸੀਂ ਦੇਤੀ ਤਾਂ, ਕਿਉਂਕਿ ਆਪਾਂ ਇਲੈਕਟ੍ਰੀਸ਼ਨ ਤਾਂ ਹੈ ਨਹੀਂ ਅਤੇ ਨਾ ਆਪਾਂ ਨੂੰ ਇਹ ਕੰਮ ਆਉਂਦਾ, ਜਾਣੀ ਤੁਹਾਨੂੰ ਦੱਸਤਾ ਵੀ ਜੱਟ ਸੌਦਾ ਜਾਂ ਆਹ ਹੁੰਦਾ ਆਪਣਾ। ਜੇ ਤੁਹਾਡੀ ਮੋਟਰ ਨੂੰ ਐਮਰਜੈਂਸੀ ਕੋਈ ਗੱਲਬਾਤ ਹੁੰਦੀ ਆ ਵੀ ਤੁਸੀਂ ਚਲਾ ਸਕਦੇ ਹੋ ਆਪਦਾ। ਧੰਨਵਾਦ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਇਹੋ ਜਿਹੀ ਜਾਣਕਾਰੀ ਆਪਾਂ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ।